ਇਸ ਕਰਕੇ ਥੋੜਾ ਜਿਹਾ ਬੀਜੇਪੀ ਦਾ ਹੱਥ ਤਾਂ ਫੜੋ, ਕਮਲ ਦੇ ਫੁੱਲ ਤੇ ਮੋਹਰ ਤਾਂ ਲਾਓ। ਜਿਹੜਾ ਫੈਸਲਾ ਤੁਸੀਂ ਕਹਿੰਦੇ ਹੋ ਪੰਜਾਬ ਦੇ ਹੱਕ 'ਚ ਉਹ ਕੀਤਾ ਜਾਂਦਾ ਰਹੇ। ਸਾਡੇ ਗੁਰੂਆਂ ਖਾਤਰ, ਹਰ ਇੱਕ ਗੁਰੂ ਸਭ ਦੇ ਆ, ਕਿਸੇ ਨੇ ਨਹੀਂ ਕੀਤਾ। ਕਰਤਾਰਪੁਰ ਸਾਹਿਬ ਕੋਰੀਡੋਰ ਕਿਸੇ ਨੇ ਨਾ ਖੋਲਿਆ। ਸਾਡੇ ਸਾਹਿਬਜ਼ਾਦਿਆਂ ਦਾ ਐਡਾ ਬੜੀ ਵੱਡੀ ਸ਼ਹਾਦਤ ਕਿਸੇ ਨੂੰ ਯਾਦ ਨਾ ਆਈ। ਅੱਜ ਛੱਬੀ ਤਰੀਕ ਨੂੰ ਹਰ ਦੇਸ਼ ਦੇ ਕੋਨੇ-ਕੋਨੇ 'ਚ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਉਹ ਮਨਾਈ ਜਾਣੀ ਚਾਹੀਦੀ ਆ। ਸਾਢੇ ਤਿੰਨ ਸੌ ਸਾਲਾ ਸਾਡੇ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਆ ਲਾਲ ਕਿਲੇ ਤੇ ਸਾਡੇ ਨਿਸ਼ਾਨ ਝੁੱਲੇ ਨੇ, ਕਿ ਸਾਰੀਆਂ ਦੇਖ ਕੇ ਆ ਗੁੰਡਾ ਗੰਡਾ ਗਰਦੀ ਦੀ ਕੋਈ ਪਰਵਾਹ ਨਹੀਂ। ਤੁਸੀਂ ਪੰਜਾਬ ਦੀ ਮਾਰਸ਼ਲ ਕੌਮ ਆ ਹਮਾਰੇ ਸਾਡੀ, ਇਹਨਾਂ ਦਾ ਤਾਂ ਇਲਾਜ ਕਰਾਂਗੇ, ਜਿਹੜੇ ਅਫਸਰ ਨੇ ਇਹਨਾਂ ਦਾ ਇਲਾਜ ਕਰਾਂਗੇ, ਜਿਨ੍ਹਾਂ ਨੇ ਇਹ ਸਾਰੀਆਂ ਜਿਹੜੀਆਂ ਮਤਲਬ ਵਧੀਕੀਆਂ, ਮੈਂ ਸਮਝਦਾ ਕਿਤੇ ਵੀ ਇਹੋ ਜਿਹਾ ਕੰਮ ਨਹੀਂਗਾ। ਤੁਸੀਂ ਡਬਲ ਇੰਜਣ ਆ ਤਾਂ ਟ੍ਰਿਪਲ ਇੰਜਣ ਆ, ਆ ਸਤਾਈ ਦੇ ਵਿੱਚ ਸਰਕਾਰ ਬੀਜੇਪੀ ਦੀ ਬਣਨੀ ਬਣਨੀ ਆ, ਬਣਾਵਾਂਗੇ ਬਣਾਵਾਂਗੇ, ਚਾਹੇ ਕੁਛ ਕਿਵੇਂ ਵੀ ਬਣਾਈਏ। ਆ ਸੈਂਟਰ ਸਰਕਾਰ ਬੀਜੇਪੀ ਦੀ ਹੈ। ਜੇ ਜਿਹੜਾ ਤੀਜਾ ਇੰਜਣ ਆ ਉਹ ਤੁਹਾਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦਾ, ਤੇ ਤਿੰਨੋਂ ਇੰਜਣ ਲਾ ਕੇ ਬਾਕੀ ਰੇਲ ਦਾ ਮਹਿਕਮਾ ਮੇਰੇ ਕੋਲ ਹੈਗਾ ਹੈ, ਤੇ ਹੋਰ ਇੱਕ ਚੌਥਾ ਇੰਜਣ ਲਾ ਦਾਂਗੇ। ਤਕੜੇ ਹੋ ਕੇ ਆਪਾਂ ਇਹਨੂੰ ਇਸ ਵਾਰ ਸਾਰੇ ਸਾਡੇ ਕੈਂਡੀਡੇਟਾਂ ਨੂੰ, ਜਿੰਨੇ ਵੀ ਪੰਜਾਬ 'ਚ ਬੀਜੇਪੀ ਦੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਤਕੜੇ ਹੋ ਕੇ ਵੋਟਾਂ ਪਾਓ। ਜੇ ਸੈਂਟਰ ਗਵਰਨਮੈਂਟ ਤੋਂ ਆਪਣੀਆਂ ਸੁਸਾਇਟੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਨੇ, ਜਿਨ੍ਹਾਂ 'ਚ ਸਾਰੇ ਸਾਡੇ ਸੰਦ ਨੇ, ਚਾਹੇ ਟਰੈਕਟਰ ਤੋਂ ਲੈ ਕੇ ਰੋਟਾਵੇਟਰ ਤੋਂ ਲੈ ਕੇ ਹੈਪੀ ਸੀਡਰ ਤੋਂ ਲੈ ਕੇ ਟਰਾਲੀਆਂ ਤੋਂ ਲੈ ਕੇ ਜੋ ਵੀ ਤੁਸੀਂ ਲੈਣਾ, ਉਹ ਸਾਰਾ ਫੰਡ ਕੋਆਪਰੇਸ਼ਨ ਮਹਿਕਮੇ ਦਾ, ਕੋਆਪਰੇਟਿਵ ਮਹਿਕਮੇ ਦਾ, ਜਿਹੜਾ ਅਮਿਤ ਸ਼ਾਹ ਜੀ ਦੇ ਕੋਲ ਮਹਿਕਮਾ ਹੈ, ਉਹਦੇ ਵਿੱਚੋਂ ਪੈਸਾ ਆਉਣਾ। ਇਸ ਕਰਕੇ ਸਾਰੀਆਂ ਸਕੀਮਾਂ ਜਿਹੜੀਆਂ ਮੋਟੀਆਂ ਵੱਡੀਆਂ ਜਿਨ੍ਹਾਂ 'ਚ ਗੱਫੇ ਆਉਂਦੇ ਆ, ਉਹ ਤਾਂ ਕੇਂਦਰ ਤੋਂ ਆਉਂਦੇ ਆ। ਪੰਜਾਬ ਸਰਕਾਰ ਕੋਲ ਤਾਂ ਕੋਈ ਪੈਸਾ ਨਹੀਂ। ਤੇ ਇਹ ਪੰਜ ਸਾਲ ਲਈ ਤੁਸੀਂ ਚੁਣ ਚੁਣਨੀ ਆ, ਹੁਣ ਇਹਨਾਂ ਦਾ ਤਾਂ ਭੋਗ ਪੈ ਜਾਣਾ ਹੋਰ ਛੇ ਮਹੀਨੇ ਨੂੰ। ਉਦੋਂ ਬਾਅਦ ਇਸ ਕਰਕੇ ਕੇਂਦਰ 'ਚ ਸੈਂਟਰ ਸਰਕਾਰ ਆ ਜਿਹੜੀ ਉਹ ਉਨੱਤੀ ਤੱਕ ਰਹਿਣੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਹੀ ਸਾਡੇ ਖਾਸ ਤੌਰ ਤੇ ਪੰਜਾਬ ਦੇ ਰੂਰਲ ਜਿਹੜੇ ਸਾਡੇ ਪਿੰਡਾਂ ਦੇ ਸਾਡੇ ਵੋਟਰ ਨੇ, ਕਿਉਂਕਿ ਕੱਲ ਵੋਟਾਂ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਮੈਂ ਬਾਰ-ਬਾਰ ਇਹ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਨੂੰ ਪੈਸਾ ਜਿਹੜਾ ਸਾਰਾ ਪਿੰਡਾਂ 'ਚ ਲਾਉਣ ਲਈ ਉਹ ਸੈਂਟਰ ਗਵਰਨਮੈਂਟ ਤੋਂ ਆ ਰਿਹਾ। ਬਹੁਤ ਅਸੀਂ ਕੈਂਪ ਵੀ ਬੀਜੇਪੀ ਪਾਰਟੀ ਨੇ ਪਿੰਡ-ਪਿੰਡ ਕੈਂਪ ਲਾਏ, ਦੱਸਿਆ ਜਾ ਕੇ। ਮੈਂ ਫੇਰ ਬੇਨਤੀ ਕਰਦਾ, ਲੰਬੀ ਸਪੀਚ ਨਾ ਹੋ ਜੇ, ਵੀ ਹਰ ਸਕੀਮ ਪੰਦਰਵੀਂ ਵਿੱਤ ਕਮਿਸ਼ਨ ਹੋਵੇ, ਚਾਹੇ ਸੋਲ੍ਹਵਾਂ ਵਿੱਤ ਕਮਿਸ਼ਨ ਹੋਵੇ, ਚਾਹੇ ਉਦੋਂ ਪਹਿਲਾਂ ਚੌਦ੍ਹਵਾਂ ਹੋਵੇ, ਸਾਰਾ ਪਿੰਡਾਂ ਨੂੰ ਜਿੰਨਾ ਵੀ ਪੈਸਾ ਆਬਾਦੀ ਦੇ ਹਿਸਾਬ ਨਾਲ ਆਉਂਦਾ ਉਹ ਸਰਪੰਚ ਜਾਣਦੇ ਨੇ, ਸਾਰੀ ਪੰਚਾਇਤ ਪਿੰਡ ਜਾਣਦੇ ਆ ਵੀ ਉਹ ਟੋਟਲ ਸੈਂਟਰ ਗਵਰਨਮੈਂਟ ਤੋਂ ਪੈਸਾ ਹੈ। ਉਦੋਂ ਬਾਅਦ ਸਭ ਤੋਂ ਵੱਡਾ ਅੱਜ ਹੀ ਮੈਂ ਸਮਝਦਾ ਜਿਹੜਾ ਮਨਰੇਗਾ ਏ, ਉਹਦਾ ਜਿਹੜਾ ਪੈਸਾ ਪਿਆ, ਮੈਂ ਪੰਜਾਬ ਦੀ ਗੱਲ ਕਰਾਂ, ਤਿੰਨ ਲੱਖ ਕਰੋੜ ਤੋਂ ਉੱਤੇ, ਤਿੰਨ ਲੱਖ ਕਰੋੜ ਤੋਂ ਉੱਤੇ ਪੈਸਾ ਭੇਜ ਚੁੱਕੇ ਆ ਨਰਿੰਦਰ ਮੋਦੀ ਜੀ ਸਿਰਫ ਆਪਣੇ ਪੰਜਾਬ ਦੇ ਜ਼ਿਲ੍ਹਿਆਂ ਨੂੰ। ਜੇ ਉੱਥੇ ਬੀਜੇਪੀ ਵਾਲੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ ਤਾਂ ਤੁਸੀਂ ਅੰਦਾਜ਼ਾ ਲਾਓ ਵੀ ਸਿੱਧਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆ ਉਹ ਕਿੰਨਾ ਪੈਸਾ ਸਾਡੇ ਪਿੰਡਾਂ 'ਚ ਹੋਰ ਲੈ ਆਊਗਾ। ਤੂੰ ਤੀਜੀ ਗੱਲ, ਜੇ ਸੈਂਟਰ ਗਵਰਨਮੈਂਟ ਤੋਂ ਆਪਣੀਆਂ ਸੁਸਾਇਟੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਏ, ਜਿਨ੍ਹਾਂ 'ਚ ਸਾਰੇ ਸਾਡੇ ਸੰਦ ਨੇ, ਚਾਹੇ ਟਰੈਕਟਰ ਤੋਂ ਲੈ ਕੇ ਰੋਟਾਵੇਟਰ ਤੋਂ ਲੈ ਕੇ ਹੈਪੀ ਸੀਡਰ ਤੋਂ ਲੈ ਕੇ ਟਰਾਲੀਆਂ ਤੋਂ ਲੈ ਕੇ ਜੋ ਵੀ ਤੁਸੀਂ ਲੈਣਾ, ਉਹ ਸਾਰਾ ਫੰਡ ਕੋਆਪਰੇਸ਼ਨ ਮਹਿਕਮੇ ਦਾ, ਕੋਆਪਰੇਟਿਵ ਮਹਿਕਮੇ ਦਾ, ਜਿਹੜਾ ਅਮਿਤ ਸ਼ਾਹ ਜੀ ਦੇ ਕੋਲ ਮਹਿਕਮਾ ਹੈ, ਉਹਦੇ ਵਿੱਚੋਂ ਪੈਸਾ ਆਉਣਾ। ਇਸ ਕਰਕੇ ਸਾਰੀਆਂ ਸਕੀਮਾਂ ਜਿਹੜੀਆਂ ਮੋਟੀਆਂ ਵੱਡੀਆਂ ਜਿਨ੍ਹਾਂ 'ਚ ਗੱਫੇ ਆਉਂਦੇ ਆ, ਉਹ ਤਾਂ ਕੇਂਦਰ ਤੋਂ ਆਉਂਦੇ ਆ। ਪੰਜਾਬ ਸਰਕਾਰ ਕੋਲ ਤਾਂ ਕੋਈ ਪੈਸਾ ਨਹੀਂ। ਤੇ ਇਹ ਪੰਜ ਸਾਲ ਲਈ ਤੁਸੀਂ ਚੁਣ ਚੁਣਨੀ ਆ, ਹੁਣ ਇਹਨਾਂ ਦਾ ਤਾਂ ਭੋਗ ਪੈ ਜਾਣਾ ਹੋਰ ਛੇ ਮਹੀਨੇ ਨੂੰ। ਉਦੋਂ ਬਾਅਦ ਇਸ ਕਰਕੇ ਕੇਂਦਰ 'ਚ ਸੈਂਟਰ ਸਰਕਾਰ ਆ ਜਿਹੜੀ ਉਹ ਉਨੱਤੀ ਤੱਕ ਰਹਿਣੀ ਆ, ਉਦੋਂ ਬਾਅਦ ਵੀ ਬਣਨੀ ਆ। ਉਹਨਾਂ ਤੋਂ ਜੇ ਫੰਡ ਤੁਸੀਂ ਗੱਫਿਆਂ ਦੇ ਗੱਫੇ ਲੈਣੇ ਆ, ਜਿਹੜਾ ਵੀ ਬਲਾਕ ਸੰਮਤੀ ਮੈਂਬਰ ਬਣੋ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਸਿੱਧਾ ਦਿੱਲੀ ਆਓ ਤੇ ਆਪਣਾ ਅਰਬਨ ਡਿਵੈਲਪਮੈਂਟ, ਰੂਰਲ ਡਿਵੈਲਪਮੈਂਟ ਚੋਂ, ਸਾਡੇ ਐਗਰੀਕਲਚਰ ਮਹਿਕਮੇ ਤੋਂ, ਐਂ ਹੀ ਜਲ ਜੀਵਨ ਮਿਸ਼ਨ, ਜਿਹੜੇ ਵੀ ਪਿੰਡ ਮਰਜੀ ਜੇ ਕਿਸੇ ਨੂੰ ਟੈਂਕੀ ਬਣਾਉਣੀ ਆ ਹੋਰ ਪਾਣੀ ਦੀ, ਚਾਹੇ ਟੂਟੀਆਂ ਤਾਂ ਖੈਰ ਤਕਰੀਬਨ ਮੈਂ ਹੁਣੀ ਲਿਸਟ ਪੜ੍ਹ ਰਿਹਾ ਸੀ ਵੀ ਪੰਜਾਬ 'ਚ ਚਲੋ ਪਹਿਲਾਂ ਵੀ ਬਹੁਤ ਸੀ, ਪਰ ਸਤਾਈ ਹਜ਼ਾਰ ਘਰਾਂ 'ਚ ਹੋਰ ਜਿਹੜਾ ਇਹ ਇਹ ਟੂਟੀਆਂ ਪਹੁੰਚੀਆਂ ਏ। ਇਸ ਤਰੀਕੇ ਨਾਲ ਇੱਕ ਸਕੀਮ ਆ ਕਿਤੇ, ਇੱਕ ਸਕੀਮ ਆ ਕਿਤੇ। ਇਸ ਕਰਕੇ ਆ ਜਿਹੜੀ ਪਰਾਲੀ ਸੜਨੋਂ ਘਟੀ ਆ, ਜਿਹੜੀ ਤੁਸੀਂ ਘਟਾਈ ਆ, ਇੰਨਾ ਯੋਗਦਾਨ, ਉਹ ਚ ਮਸ਼ੀਨਰੀ ਆ ਜਿਹੜੀਆਂ ਉਹ ਸਾਰੀਆਂ ਕੇਂਦਰ ਵੱਲੋਂ ਆਈਆਂ ਏ। ਤੇ ਹੋਰ ਵੀ ਅੱਗੇ ਪਾਣੀ ਦੇ ਲਈ ਪ੍ਰਬੰਧ ਕਰਨੇ ਆ, ਅੱਗੇ ਆਪਾਂ ਆਪਣੀਆਂ ਜਿਹੜੀਆਂ ਨਹਿਰਾਂ ਏ ਉਹ ਡੂੰਘੀਆਂ ਕਰਨੀਆਂ ਏ, ਉਹ ਜਿਹੜੇ ਆਪਣੇ ਦਰਿਆ ਨੇ ਉਹਨਾਂ ਦੇ ਵਿੱਚੋਂ ਡੀਸਿਲਟਿੰਗ ਕਰਨੀ ਆ। ਸਾਰਾ ਅਗਲਾ ਪਲਾਨ ਆ ਜਿਹੜਾ ਉਹ ਕੇਂਦਰ ਨੇ ਬਣਾਇਆ ਹੋਇਆ ਵੀ ਤੁਹਾਡੇ ਪਾਣੀ ਲਈ ਸਭ ਕੁਝ ਹੋਵੇ। ਆਹ ਕਿਸਾਨਾਂ ਲਈ ਆ ਜਿਹੜਾ ਲੈ ਆਹ ਕਿਸ਼ਤ ਆਈ ਆ ਜਿਹੜੀ ਆਉਂਦੀ ਆ ਦੋ ਦੋ ਹਜ਼ਾਰ ਵਾਲੀ, ਉਹ ਆ ਪਿਛਲੇ ਮਹੀਨੇ ਆਈ ਆ, ਦੋ ਸੌ ਚਾਲੀ ਕਰੋੜ ਰੁਪਈਆ ਕੱਲਾ ਉਹ ਚ ਆਇਆ, ਉਹਨੂੰ ਹੋਰ ਵਧਾ ਲਾਂਗੇ। ਇਸ ਕਰਕੇ ਥੋੜਾ ਜਿਹਾ ਬੀਜੇਪੀ ਦਾ ਹੱਥ ਤਾਂ ਫੜੋ, ਕਮਲ ਦੇ ਫੁੱਲ ਤੇ ਮੋਹਰ ਤਾਂ ਲਾਓ। ਜਿਹੜਾ ਫੈਸਲਾ ਤੁਸੀਂ ਕਹਿੰਦੇ ਹੋ ਪੰਜਾਬ ਦੇ ਹੱਕ 'ਚ ਉਹ ਕੀਤਾ ਜਾਂਦਾ ਏ। ਸਾਡੇ ਗੁਰੂਆਂ ਖਾਤਰ, ਹਰ ਇੱਕ ਗੁਰੂ ਸਭ ਦੇ ਆ, ਕਿਸੇ ਨੇ ਨਹੀਂ ਕੀਤਾ। ਕਰਤਾਰਪੁਰ ਸਾਹਿਬ ਕੋਰੀਡੋਰ ਕਿਸੇ ਨੇ ਨਾ ਖੋਲਿਆ। ਸਾਡੇ ਸਾਹਿਬਜ਼ਾਦਿਆਂ ਦਾ ਐਡਾ ਬੜੀ ਵੱਡੀ ਸ਼ਹਾਦਤ ਕਿਸੇ ਨੂੰ ਯਾਦ ਨਾ ਆਈ। ਅੱਜ ਛੱਬੀ ਤਰੀਕ ਨੂੰ ਹਰ ਦੇਸ਼ ਦੇ ਕੋਨੇ-ਕੋਨੇ 'ਚ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਉਹ ਮਨਾਈ ਜਾਣੀ ਚਾਹੀਦੀ ਆ। ਸਾਢੇ ਤਿੰਨ ਸੌ ਸਾਲਾ ਸਾਡੇ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਆ ਲਾਲ ਕਿਲੇ ਤੇ ਸਾਡੇ ਨਿਸ਼ਾਨ ਝੁੱਲੇ ਨੇ, ਕਿ ਸਾਰੀਆਂ ਦੇਖ ਕੇ ਆ ਗੁੰਡਾ ਗੰਡਾ ਗਰਦੀ ਦੀ ਕੋਈ ਪਰਵਾਹ ਨਹੀਂ। ਤੁਸੀਂ ਪੰਜਾਬ ਦੀ ਮਾਰਸ਼ਲ ਕੌਮ ਆ ਹਮਾਰੇ ਸਾਡੀ, ਇਹਨਾਂ ਦਾ ਤਾਂ ਇਲਾਜ ਕਰਾਂਗੇ, ਜਿਹੜੇ ਅਫਸਰ ਨੇ ਇਹਨਾਂ ਦਾ ਇਲਾਜ ਕਰਾਂਗੇ, ਜਿਨ੍ਹਾਂ ਨੇ ਇਹ ਸਾਰੀਆਂ ਜਿਹੜੀਆਂ ਮਤਲਬ ਵਧੀਕੀਆਂ, ਮੈਂ ਸਮਝਦਾ ਕਿਤੇ ਵੀ ਇਹੋ ਜਿਹਾ ਕੰਮ ਨਹੀਂਗਾ। ਤੇ ਜੇ ਆਪਾਂ ਅੱਗੇ ਨਸ਼ਿਆਂ ਤੋਂ ਬਚਾਉਣਾ, ਨਸ਼ਿਆਂ ਤੋਂ ਰੋਕਣਾ, ਉਹਦੇ ਲਈ ਵੀ ਤੁਸੀਂ ਡਬਲ ਇੰਜਣ ਆ ਤਾਂ ਟ੍ਰਿਪਲ ਇੰਜਣ ਆ, ਸਤਾਈ ਦੇ ਵਿੱਚ ਸਰਕਾਰ ਬੀਜੇਪੀ ਦੀ ਬਣਨੀ ਬਣਨੀ ਹੈ, ਬਣਾਵਾਂਗੇ ਬਣਾਵਾਂਗੇ, ਚਾਹੇ ਕੁਛ ਕਿਵੇਂ ਵੀ ਬਣਾਈਏ। ਆ ਸੈਂਟਰ ਸਰਕਾਰ ਬੀਜੇਪੀ ਦੀ ਹੈ। ਜੇ ਜਿਹੜਾ ਤੀਜਾ ਇੰਜਣ ਆ ਉਹ ਤੁਹਾਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦਾ, ਤੇ ਤਿੰਨੋਂ ਇੰਜਣ ਲਾ ਕੇ ਬਾਕੀ ਰੇਲ ਦਾ ਮਹਿਕਮਾ ਮੇਰੇ ਕੋਲ ਹੈਗਾ ਹੈ, ਤੇ ਹੋਰ ਇੱਕ ਚੌਥਾ ਇੰਜਣ ਲਾ ਦਾਂਗੇ। ਤਕੜੇ ਹੋ ਕੇ ਆਪਾਂ ਇਹਨੂੰ ਇਸ ਵਾਰ ਸਾਰੇ ਸਾਡੇ ਕੈਂਡੀਡੇਟਾਂ ਨੂੰ, ਜਿੰਨੇ ਵੀ ਪੰਜਾਬ 'ਚ ਬੀਜੇਪੀ ਦੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਤਕੜੇ ਹੋ ਕੇ ਵੋਟਾਂ ਪਾਓ। ਮੈਂ ਜ਼ਿੰਮੇਵਾਰੀ ਲੈਣਾ ਸੈਂਟਰ ਵੱਲੋਂ, ਕੇਂਦਰ ਵੱਲੋਂ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸਾਡੇ ਲੀਡਰ ਅਮਿਤ ਸ਼ਾਹ ਜੀ ਵੱਲੋਂ, ਸਾਡੇ ਪ੍ਰਧਾਨ ਨੱਡਾ ਜੀ ਵੱਲੋਂ ਤੇ ਸਾਰੀ ਕੇਂਦਰ ਦੀ ਮਿਨਿਸਟਰੀ ਵੱਲੋਂ। ਸ਼ਿਵਰਾਜ ਚੌਹਾਨ ਜੀ ਤੁਹਾਨੂੰ ਪਤਾ ਹੀ ਆ, ਹਰ ਤੀਜੇ ਦਿਨ ਤੁਹਾਡੇ ਕੋਲ ਹੁੰਦੇ ਆ। ਤੇ ਜੇ ਕਿਤੇ ਤੁਸੀਂ ਆ ਬੀਜੇਪੀ ਦੇ ਬੰਦੇ ਜਿਤਾਤੇ ਤਾਂ ਹੋਰ ਚਾਅ ਨਾਲ ਉੱਥੇ ਹੀ ਡੇਰੇ ਲਾਉਣਗੇ ਤੁਹਾਡੇ ਖਾਤਰ। ਇਸ ਕਰਕੇ ਹੱਥ ਜੋੜ ਕੇ ਫੇਰ ਦੁਬਾਰਾ ਬੇਨਤੀ ਵੀ ਬੀਜੇਪੀ ਨੂੰ ਫੁੱਲ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਵੱਧ ਲੋੜ ਆ ਜਿਹੜਾ ਕ੍ਰਾਈਮ ਖਤਮ ਕਰਨਾ, ਜਿਹੜਾ ਅੱਜ ਠਾਂ ਠਾਂ ਗੋਲੀਆਂ ਮਾਰ ਕੇ ਉਹ ਜਾਂਦੇ ਆ ਮਾਵਾਂ ਦੇ ਪੁੱਤ ਮਾਰ ਕੇ, ਪੱਤਾ ਵੀ ਕੁਸ ਗਿਆ ਜੇ ਪੱਤਾ ਵੀ ਕੁਸ ਗਿਆ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।